A P twenty four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗਿਆਰ੍ਹਵਾਂ ਬਾਬਾ ਬੁੱਧ ਦਾਸ ਜੀ ਯਾਦਗਾਰੀ ਆਲ ਓਪਨ ਫੁੱਟਬਾਲ ਟੂਰਨਾਮੈਂਟ I T I Bassi Pathana ਵਿਖੇ ਆਯੋਜਿਤ ਕੀਤਾ ਗਿਆ, ਜੋ ਕਿ ਤੇਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗਾ। ਟੂਰਨਾਮੈਂਟ ਦਾ ਉਦਘਾਟਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਘੁੰਮਣ ਬ੍ਰਦਰ ਨੇ ਕੀਤਾ, ਜਿਨ੍ਹਾਂ ਨੇ ਖਿਡਾਰੀਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਅਤੇ ਫੁੱਟਬਾਲ ਪ੍ਰਤੀ ਉਹਨਾਂ ਦੇ ਜਨੂੰਨ ਦੀ ਪ੍ਰਸ਼ੰਸਾ ਕੀਤੀ। ਇਸ ਮੌਕੇ ਡੀਐਸਪੀ ਬੱਸੀ ਪਠਾਣਾ ਰਾਜਕੁਮਾਰ ਵੀ ਮੌਜੂਦ ਸਨ, ਜਿਨ੍ਹਾਂ ਨੇ ਟੂਰਨਾਮੈਂਟ ਦੀ ਸਫਲਤਾ ਲਈ ਆਪਣੀਆਂ ਸ਼ੁਭਕਾਮਨਾਵਾਂ ਦਿੱਤੀਆਂ। ਉਹਨਾਂ ਕਿਹਾ ਕਿ ਇਹ ਟੂਰਨਾਮੈਂਟ ਨਾ ਸਿਰਫ ਫੁੱਟਬਾਲ ਪ੍ਰਤੀ ਜਨੂੰਨ ਨੂੰ ਉਤਸ਼ਾਹਿਤ ਕਰੇਗਾ, ਬਲਕਿ ਨੌਜਵਾਨਾਂ ਨੂੰ ਸਿਹਤਮੰਦ ਅਤੇ ਸਕਾਰਾਤਮਕ ਦਿਸ਼ਾ ਵਿੱਚ ਅੱਗੇ ਵਧਣ ਦਾ ਮੌਕਾ ਵੀ ਪ੍ਰਦਾਨ ਕਰੇਗਾ। ਪੇਸ਼ ਹੈ ਏਪੀ ਚੌਵੀ ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਮੈਂ ਸਾਰੀ ਸਾਡੀ ਮੈਨੇਜਮੈਂਟ ਜੋ ਆਈਟੀਆਈ ਗਰਾਊਂਡ ਬੱਸੀ ਪਠਾਣਾ, ਗਿਆਰ੍ਹਵਾਂ ਬਾਬਾ ਬੁੱਧ ਦਾਸ ਜੀ ਦਾ, ਉਹਨਾਂ ਦਾ ਤੁਸੀਂ ਕਹ ਲਓ ਸਵਰਗੀ ਸਰਦਾਰ ਅਮਰਜੀਤ ਸਿੰਘ ਕੋਹਲੀ ਸਾਹਿਬ ਦੀ ਯਾਦ 'ਚ ਜੋ ਅਸੀਂ ਫੁੱਟਬਾਲ ਟੂਰਨਾਮੈਂਟ ਆਰਗੇਨਾਈਜ਼ ਕੀਤਾ ਹੈ ਇੱਕੀ, ਬਾਈ ਤੇ ਤੇਈ। ਸੋ ਅੱਜ ਵਾਹਿਗੁਰੂ ਦੀ ਦਇਆ ਦੇ ਨਾਲ ਅੱਜ ਅਸੀਂ ਉਹਨੂੰ ਇਨੈਗੋਰੇਟ ਕੀਤਾ ਹੈ ਤੇ ਮੇਰੇ ਨਾਲ ਹੁਣੀ ਜਗਦੀਪ ਸਿੰਘ ਧਾਲੀਵਾਲ ਸਾਹਿਬ, ਸੋ ਬੜਾ ਵੱਡਾ ਉਹਨਾਂ ਦਾ ਉਪਰਾਲਾ ਹੈ। ਉੱਦਾਂ ਹੀ ਤੁਸੀਂ ਕਹ ਲਓ ਸਾਰੀ ਮੈਨੇਜਮੈਂਟ, ਰਾਣੇ ਵੀਰ ਹਰੀ ਖੜੇ ਨੇ, ਸਾਡੇ ਤੋਂ ਬੜੇ ਸੀਨੀਅਰ ਨੇ ਭਾਜੀ ਹਰੀ। ਸੋ ਇਹਨਾਂ ਨੂੰ ਵੇਖ ਕੇ ਅਸੀਂ, ਇਹਨਾਂ ਦੀ ਖੇਡ ਨੂੰ ਵੇਖ ਕੇ ਅਸੀਂ ਵੀ ਬੜੇ ਇੰਸਪਾਇਰਡ ਹੁੰਦੇ ਸੀ। ਅਸੀਂ ਵੀ ਸੋਚਦੇ ਸੀ ਵੀ ਰਾਣੇ ਵੀਰ ਵਰਗੇ ਅਸੀਂ ਵੀ ਪਲੇਅਰ ਕਿਤੇ ਬਣ ਜਾਈਏ। ਸੋ ਮੈਂ ਬਿਲਕੁਲ ਅਸੀਂ ਇੱਥੇ ਆਏ ਹਾਂ ਜੀ ਤੇ ਅਸੀਂ ਆ ਕੇ ਇਨੈ- ਅਹ ਵਾਹਿਗੁਰੂ ਦੀ ਦਇਆ ਦੇ ਨਾਲ ਅਸੀਂ ਇਨੈਗੋਰੇਸ਼ਨ ਕੀਤੀ ਹੈ ਤੇ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਸਾਰੀਆਂ ਟੀਮਸ ਨੇ, ਪਹਿਲਾਂ ਬੱਚਿਆਂ ਦਾ ਮੈਚ ਹੋਇਆ, ਸੋ ਸੈਕੰਡ ਮੈਚ ਇਹ ਹੋਇਆ। ਸੋ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਟੀਮਸ ਨੇ, ਅੱਜ ਇੱਕ ਮੈਂ ਮੈਸੇਜ ਦੇਣ ਦੀ ਇਹ ਜ਼ਰੂਰ ਕੋਸ਼ਿਸ਼ ਕੀਤੀ ਹੈ ਵੀ ਸਾਡੇ ਪੰਜਾਬ ਦੇ ਉੱਪਰ ਇੱਕ ਬਹੁਤ ਵੱਡਾ ਇੱਕ ਕਲੰਕ ਕਹਿ ਲਈਏ, ਇੱਕ ਦਾਗ ਲਾਈ ਜਾਂਦੇ ਨੇ ਕਿ ਯਾਰ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਹੈ ਉਹ ਬਹੁਤ ਵੱਡਾ ਦੌਰ ਚੱਲਦਾ ਤੇ ਇਹਦੇ 'ਚ ਕੋਈ ਸ਼ੱਕ ਨਹੀਂ, ਰੋਜ਼ ਦਰਾ ਦੇਖ ਰਹੇ ਹਾਂ ਵੀ ਸਾਡੇ ਨੌਜਵਾਨੀ ਜਿਹੜੀ ਹੈ ਉਹ ਇਸ ਦਲਦਲ ਦੇ ਵਿੱਚ ਫਸ ਰਹੀ ਹੈ। ਸੋ ਮੈਂ ਪੁਰਜ਼ੋਰ ਅਪੀਲ ਕਰਾਂਗਾ, ਤੁਸੀਂ ਇੱਥੇ ਗਰਾਊਂਡ ਜ਼ੀਰੋ ਰਿਪੋਰਟ ਜਿਹੜੀ ਉਹ ਕੁਝ ਹੋਰ ਜਿਹੜੀ ਪਿਕਚਰ ਡਿਪਿਕਟ ਕਰ ਰਹੀ ਹੈ। ਸੋ ਗਰਾਊਂਡ ਜ਼ੀਰੋ ਰਿਪੋਰਟ ਇਹ ਗੱਲ ਕਹਿੰਦੀ ਹੈ ਕਿ ਤੁਸੀਂ ਆਹ ਦੇਖੋ, ਛੇ ਛੇ ਫੁੱਟ, ਪੰਜ ਪੰਜ ਫੁੱਟ, ਸਾਢੇ ਪੰਜ ਪੰਜ, ਛੇ ਛੇ ਫੁੱਟ ਦੇ ਮੁੰਡੇ ਸਾਡੇ ਜਵਾਨ ਨੇ। ਸੋ ਉਹ ਕਿਸ ਤਰੀਕੇ ਦੇ ਨਾਲ ਘੰਟਾ ਖੇਡਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸੋ ਪੰਤਾਲੀ ਪੰਜ ਪੰਤਾਲੀ ਦਾ ਮੈਚ ਹੈ। ਸੋ ਮੇਰੇ ਮੁਤਾਬਕ ਇਹ ਆ ਵੀ ਮੈਂ ਸਾਰੇ ਖਿਡਾਰੀਆਂ ਨੂੰ ਇੱਕ ਗੱਲ, ਇੱਕ ਹੋਰ ਵੀ ਮੈਸੇਜ ਜ਼ਰੂਰ ਦਵਾਂਗਾ ਕਿ ਦੇਖੋ, ਜਿੰਨੇ ਵੀ ਖਿਡਾਰੀਆਂ ਨੇ ਆਉਣਾ ਹੈ, ਸਾਰਿਆਂ ਨੇ ਜਿੱਤਣਾ ਨਹੀਂ ਤੇ ਸਾਰੇ ਜਿੰਨੇ ਵੀ ਖਿਡਾਰੀ ਨੇ ਜਿਹੜੇ ਹਾਰਦੇ ਨੇ, ਜਿੱਤ ਤਾਂ ਤੁਹਾਨੂੰ ਕੌਨਫੀਡੈਂਸ ਹਮੇਸ਼ਾ ਦੇਵੇਗੀ, ਪਰ ਹਾਰਨ ਤੋਂ ਬਾਅਦ ਵੀ ਆਪਾਂ ਬੈਠ ਕੇ ਸੈਲਫ ਅਸੈਸਮੈਂਟ ਕਰਦੇ ਹਾਂ ਤੇ ਆਪਾਂ ਲਰਨ ਕਰਦੇ ਹਾਂ ਵੀ ਸਾਡੀਆਂ ਗਲਤੀਆਂ ਕਿੱਥੇ ਰਹੀਆਂ। ਸੋ ਜ਼ਿੰਦਗੀ 'ਚ ਜੇ ਅੱਗੇ ਵਧਣਾ ਤਾਂ ਹਾਰਨਾ ਵੀ ਬੜਾ ਜ਼ਰੂਰੀ ਹੈ। ਸੋ ਪਾਰਟਿਸਿਪੇਸ਼ਨ ਜਿਹੜੀ ਹੈ, ਸਾਰੇ ਖਿਡਾਰੀ ਉਹ ਇਸ ਤਰੀਕੇ ਦੀ ਪਾਰਟਿਸਿਪੇਸ਼ਨ ਕਰੋ ਵੀ ਜਿੱਥੇ ਆਪਾਂ ਇੱਕ ਦੂਜੇ ਦੇ ਨਾਲ ਫਰੈਂਡਲੀ ਰਹੀਏ, ਨਾ ਕਿ ਇਹ ਨਹੀਂ ਵੀ ਅਗਰੈਸਿਵ ਹੋ ਜਾਈਏ ਵੀ ਆਪਾਂ ਇੱਕ ਦੂਜੇ ਨੂੰ ਵੀ ਉਹ ਗੋਲ ਕਿਉਂ ਕਰ ਗਿਆ। ਸੋ ਆਪਣੀ ਜ਼ਿਆਦਾ ਕੰਸੰਟ੍ਰੇਸ਼ਨ ਜਿਹੜੀ ਉਹ ਆਪਣੀ ਖੇਡ ਦੇ ਉੱਪਰ ਫੋਕਸ ਕਰੋ। ਤੇ ਇੱਕ ਜਾਣ ਵੇਲੇ ਪੁਰਜ਼ੋਰ ਅਪੀਲ ਕਰਾਂਗੇ ਅਸੀਂ ਇਸ ਕਲੱਬ ਵੱਲੋਂ ਵੀ ਵੀ ਜਿੰਨੇ ਵੀ ਖਿਡਾਰੀ ਨੇ, ਭਾਵੇਂ ਅੱਜ ਅਸੀਂ ਇੱਥੇ ਆਲ ਇੰਡੀਆ ਜਿਹੜਾ ਫੁੱਟਬਾਲ ਟੂਰਨਾਮੈਂਟ ਜਿਹੜਾ ਅਸੀਂ ਆਰਗੇਨਾਈਜ਼ ਕੀਤਾ ਬਾਬਾ ਬੁੱਧ ਦਾਸ ਜੀ ਦੀ ਯਾਦ 'ਚ, ਸੋ ਇਹਦੇ 'ਚ ਵੀ ਐਟਲੀਸਟ ਜਿਹੜੇ ਸਿਲੈਕਸ਼ਨ ਕੀਤੀ ਜਾਵੇ ਖਿਡਾਰੀਆਂ ਦੀ। ਤੇ ਮੈਂ ਇਹ ਚਾਹੁੰਦਾ ਆ ਵੀ ਜਿਵੇਂ ਹੁਣ ਉਹ ਬਾਹਰੋਂ ਤਾਂ ਠੀਕ ਹੈ ਵੀ ਡਿਪੋਰਟ ਕਰਨ ਲੱਗ ਪਏ, ਜਹਾਜ਼ਾਂ ਦੇ ਜਹਾਜ਼ ਭੇਜਣ ਲੱਗ ਪਏ ਇੱਧਰ ਡਿਪੋਰਟ ਕਰਕੇ। ਸੋ ਮੈਂ ਗੱਲ ਕਹਾਂਗਾ ਕਿ ਜੇਕਰ ਅਸੀਂ ਇਹੋ ਜਿਹੀਆਂ ਫੈਸਿਲਿਟੀਆਂ ਦਈਏ ਜਾਂ ਅਸੀਂ ਇਹੋ ਜਿਹਾ ਮਾਹੌਲ ਸਿਰਜੀਏ ਵੀ ਸਾਨੂੰ ਲੋੜ ਨਾ ਪਵੇ ਆਪਣਾ ਘਰ ਛੱਡ ਕੇ ਬਾਹਰ ਜਾਣ ਦੀ, ਕਿਤੇ ਨਾ ਕਿਤੇ ਇਹਨਾਂ ਬੱਚਿਆਂ ਨੂੰ ਆਪਾਂ ਆਪਾਂ ਸਰਕਾਰ ਦੇ ਵਿੱਚ ਜਾਂ ਸੈਮੀ ਗਵਰਨਮੈਂਟਸ ਜਿਹੜੀਆਂ ਨੇ ਜਾਂ ਕੁਝ ਅਦਾਰੇ ਉਹ ਨੇ ਜਿਹੜੇ ਜਿਹੜੇ ਇਹ ਪ੍ਰੈਫਰੈਂਸ ਦੇਣ ਵੀ ਅਸੀਂ ਪੰਜਾਬ ਦੇ ਬੱਚਿਆਂ ਨੂੰ ਕਿਤੇ ਨਾ ਕਿਤੇ ਅਸੀਂ ਇੰਪਲੋਏ ਕਰਨਾ ਹੈ, ਸੋ ਉਹਨਾਂ ਨੂੰ ਨੌਕਰੀਆਂ ਦੇ ਰੁਝਾਨ ਵਾਲੇ ਪਾਸੇ ਲਾਇਆ ਜਾਵੇ ਤਾਂ ਜੋ ਜਿਹੜੀਆਂ ਨੈਕਸਟ ਜਨਰੇਸ਼ਨਸ ਨੇ ਉਹ ਬਾਹਰਲਾ ਰੁਝਾਨ ਛੱਡ ਕੇ ਤੇ ਇੱਥੇ ਕਨਸੈਂਟਰੇਟ ਕਰੇ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਸਾਰੀ ਮੈਨੇਜਮੈਂਟ, ਧਾਲੀਵਾਲ ਸਾਹਿਬ, ਰਾਣਾ ਸਾਹਿਬ, ਸਾਰੀ ਮੈਨੇਜਮੈਂਟ, ਬੱਸੀ ਅ, ਨ- ਇਲਾਕਾ ਨਿਵਾਸੀ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੌਕਾ ਬਖਸ਼ਿਆ। ਬਹੁਤ ਬਹੁਤ ਧੰਨਵਾਦ।
Thank you so much.